ਵੱਡੇ ਆ ਗਏ ਤੁਸੀਂ ਕੰਗਲਾ ਨਰਨੌਦੀ ਫਿਲਮ ਬੰਦ ਕਰਾਉਣੀ ਬੰਦ ਕਰਾਉਣੀ ਕਿਹਦੀ ਗੱਲੋਂ ਬੰਦ ਕਰਾਉਣੀ ਵੀ ਤੁਹਾਨੂੰ ਤਕਲੀਫ ਕੀ ਆ ਕੰਗਲਾ ਨਰਨੌਦੀ ਫਿਲਮ ਤੋਂ ਫਿਰ ਪਿੱਛੇ ਕਰਕੇ ਤੁਹਾਨੂੰ ਤਕਲੀਫ ਆ ਵੀ ਉਹਨੇ ਖਾਲਸਤਾਨ ਦੇ ਖਿਲਾਫ ਬੋਲਿਆ ਤੇ ਸੰਤ ਗਿਆਨੀ ਜਰਨੈਲ ਸਿੰਘ ਖਾਸਾ ਭਿੰਡਰਾ ਵਾਲਿਆਂ ਦੀ ਜਿਹੜੀ ਛਭੀਆ ਉਹਨੂੰ ਮਾਰਾ ਲਖਾਇਆ ਤੁਹਾਨੂੰ ਕੀ ਲੈਣਾ ਸੰਤ ਜਰਨੈਲ ਸਿੰਘ ਖਾਸਾ ਭਿੰਡਰਾ ਵਾਲਿਆਂ ਨਾਲ ਤੁਹਾਡਾ ਰਿਸ਼ਤਾ ਕੀ ਹੈ ਔਰ ਜਿਹੜੇ ਉਹਨਾਂ ਦੀਆਂ ਗੱਡੀਆਂ ਤੇ ਬੈਠੇ ਜਿਹੜੇ ਕਹਿੰਦੇ ਨੇ ਵੀ ਅਸੀਂ ਸੰਤ ਗਿਆਨੀ ਤੇਰਦਾ ਸਿੰਘਾ ਸਾਹਿਬ ਪਿੰਡਰਾ ਵਾਲਿਆਂ ਦੇ ਅਸੀਂ ਗੱਦੀ ਨਸ਼ੀਨ ਆ ਅਸੀਂ ਜੁम्मेवार ਆ ਉਹਨਾਂ ਦਾ ਫਿਕਰ ਨਹੀਂ ਆ ਮੜਾ ਜਾਵੀ ਜਿਹੜੇ ਉਹਨਾਂ ਦੇ ਨਾਂ ਤੇ ਢੇਰੇ ਬਣਾ ਕੇ ਬੈਠੇ ਨੇ ਉਹਨਾਂ ਨੂੰ ਤਾਂ ਫਿਕਰ ਨਹੀਂ ਜਿਹੜੇ ਉਹਨਾਂ ਦੇ ਨਾਂ ਤੇ ਰੋਟੀਆਂ ਖਾਂਦੇ ਨੇ ਉਹਨਾਂ ਨੂੰ ਤਾਂ ਫਿਕਰ ਨਹੀਂ ਤੁਸੀਂ ਆ ਕੇ ਵੱਡੇ ਵੀ ਕੰਗੜਾ ਰਨਵ ਦੀ ਫਿਰਮ ਜਿਹੜੀ ਆ ਜੀ ਬੈਲ ਕਰਾਉਣੀ ਆ ਬੈਨ ਕਰਾਉਣੀ ਆ ਬੰਦ ਕਰਾਉਣੀ ਆ ਬੰਦ ਕਰਾਉਣੀ ਆ ਬੰਦ ਕਰਾਉਣੀ ਆ ਤੇ ਸਭ ਤੋਂ ਪਹਿਲਾਂ ਜ਼ਿੰਮੇਵਾਰੀ ਉਹਨਾਂ ਦੀ ਬਣਦੀ ਆ ਜਿਹੜੇ ਬੈਠੇ ਨੇ ਕਧੀਆਂ ਤੇ ਬੁਗਲਾ ਮਾਰ ਕੇ ਤੇ ਭਦੀਸ਼ਾਂ ਚ ਘੁੰਮ ਰਹੇ ਪਏ ਨੇ ਉਹਨਾਂ ਨੂੰ ਫਿਕਰ ਹੋਣਾ ਚਾਹੀਦਾ ਐਸੀ ਪਿਛਲੀ ਵੀ ਫਿਕਰ ਹੋਣਾ ਚਾਹੀਦਾ ਜਿਹਨਾਂ ਨੇ ਯਾਦਗਾਰ ਉੱਥੇ ਪੜੀ ਹੋਈ ਸਤਿਕਾਰਯੋਗ ਜਰਨੈਲ ਸਿਖਾ ਸਾਹਿਬ ਭਿੰਡਰਾਵਾਲਿਆਂ ਦੀ ਉਹਨਾਂ ਦੀ ਜ਼ਿੰਮੇਵਾਰੀ ਆ ਆਪਾਂ ਕਿੰਨਾ ਕਰੋਲਾ ਪਾ ਲਾਂਗੇ ਰੋਲਾ ਪੱਗ ਦੀ ਗੱਲਾਂ ਦੇ ਮੈਂ ਆਪਣੇ ਇਲਾਕੇ ਦੇ ਰਾਜਪੁਰ ਚ ਬੰਦ ਕਰਾ ਦੂੰਗਾ ਕੋਈ ਗੱਡੀ ਕਰ ਬੰਦ ਕਰਾ ਦੂੰਗਾ ਕੋਈ ਪਟਿਆਲੇ ਮੰਦ ਕਰਾ ਦੂੰਗਾ ਕੀ ਹੋਊਗਾ ਇਹ ਨਾਲ ਉਹ ਫਿਲਮ ਕਰੋੜਾਂ ਨਹੀਂ 8 ਬਰ ਬੀ ਆ ਕਮਾ ਕੇ ਆਏਗੀ ਭੈਣ ਨਹੀਂ ਉਹ ਫਿਲਮ ਪੂਰੇ ਇੰਡੀਆ ਦੇ ਵਿੱਚ ਬੰਦ ਹੋਣੀ ਚਾਹੀਦੀ ਆ ਕੱਲੇ ਪ੍ਰਿਆਜਰੀ ਕੇ ਪੈਟਕਣਾ ਤਾਂ ਚੱਕਿਓ ਨਹੀਂ ਤੇ ਨਾਲ ਦੋਸਤੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਚੈਨਲ ਨੂੰ ਲਾਈਕ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੁਸੀਂ ਦੇਖ ਰਹੇ ਸੀ ਇਨਸਾਫ ਟਾਈਮ ਟੀਵੀ ਜਲਾਲਾਬਾਦ ਧੰਨਵਾਦ ਜੀ